ਦੀ ਚੀਜ਼ ਖਾਣੀ, ਮੁਰਦਾਰ ਖਾਣਾ, ਤੇ ਦੂਜਾ ਇੱਕ ਵਿਸ਼ ਵਿਚਾਰ ਵੀ ਕਰ ਲਿਆ। ਭਾਵ ਕਹਿਣ ਦਾ ਇਹ ਜੜ ਹੈ ਇਸ ਚੀਜ਼ ਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਤੇ ਕਿ ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਚਿਤ ਪੀਤੈ ਮਤ ਦੂਰ ਹੋਏ ਬਰਲ ਭਵੇ ਚ ਆਏ, ਆਪਣਾ ਪਰਾਇਆ ਨਾ ਪਛਾਣੀ ਸਖਸੋਂ ਧੱਕੇ ਖਾਏ, ਜਿਤ ਪੀਤੈ ਖਸਮ ਵਿਸਰੈ ਦਰਗਹਿ। ਮੈਂ ਬੇਨਤੀ ਕਰਾਂਗਾ, ਜੇ ਇੱਕ ਬੰਦਾ ਮੈਂ ਛੱਡ ਦੇ, ਮੈਂ ਸੋਚਾਂ ਮੇਰਾ ਬੋਲਿਆ ਸਫਲ ਹੈ। ਜੇ ਕਿਸੇ ਨੇ ਨਹੀਂ ਮੰਨਣਾ ਤੁਹਾਡੀ ਮਰਜ਼ੀ, ਤੁਸੀਂ ਆਪਣੇ ਘਰ ਖੁਸ਼ੀ, ਮੈਂ ਆਪਣੇ ਘਰ ਖੁਸ਼ੀ। ਮੈਂ ਬੇਨਤੀ ਕਰਾਂਗਾ ਪ੍ਰਬੰਧਕਾਂ ਨੂੰ, ਕਿਰਪਾ ਕਰਕੇ ਮੈਨੂੰ ਅੱਜ ਤੋਂ ਬਾਅਦ ਮੇਰੀ ਸਰੀਰ ਵੀ ਮੈਂ ਇਜਾਜ਼ਤ ਨਹੀਂ ਦਿੰਦਾ ਤੇ ਇੰਨਾ ਮੈਨੇ ਮੈਂ ਕੋਈ ਬੁਲਾਰਾ ਵੀ ਨਹੀਂ, ਮੈਨੂੰ ਸਟੇਜ ਤੇ ਬੋਲਣ ਨੂੰ ਨਾ ਕਿਹਾ ਕਰ। ਮੈਂ ਤੁਹਾਡੇ ਕੋਲ ਖੀਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਜੀ ਰਣਜੀਤ ਸਿੰਘ ਜੀ ਅੰਬਾਲੇ ਵਾਲੇ, ਜਿਨ੍ਹਾਂ ਨੇ ਕਿ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਆਪਣੇ ਦਿਲ ਦੀ ਆਵਾਜ਼ ਜੋ ਉਹਨਾਂ ਦੇ ਦਿਲ ਵਿੱਚ ਸੀ ਉਹਨਾਂ ਨੇ ਸੰਗਤਾਂ ਨੂੰ ਦੱਸਿਆ ਹੈ। ਸੋ ਇਹ ਤੇ ਅਮਲ ਕਰਨਾ ਜਾਂ ਨਾ ਕਰਨਾ ਉਹ ਸਾਡੇ ਹੱਥ ਵੱਸ ਹੈ, ਉਹਨਾਂ ਦਾ ਕੰਮ ਸੀ ਕਹਿਣਾ, ਉਹ ਕਹਿ ਗਏ। ਸੋ ਹੁਣ ਮੈਂ ਬੇਨਤੀ ਕਰਾਂਗਾ ਭਾਈ ਵਰਿੰਦਰ ਸਿੰਘ ਜੀ ਮਾਨ, ਉਹ ਆ ਕੇ ਪੰਜ ਸੱਤ ਮਿੰਟ ਵਾਸਤੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ, ਗੁਰਪੁਰਬ ਦੀਆਂ ਵਧਾਈਆਂ ਸੰਗਤਾਂ ਨੂੰ ਦੇਣ ਤੇ ਨਾਲ ਹੀ ਨਾਲ ਜੋ ਹੈਪੀ ਦੇ ਵਿੱਚ ਵਾਪਰਿਆ ਹੈ ਉਹਦੇ ਬਾਰੇ ਵੀ ਸੰਗਤਾਂ ਨੂੰ ਥੋੜ੍ਹਾ ਬਹੁਤ ਉਹ ਦੱਸਣ। ਹੋ ਸਕਦਾ ਹੈ ਕਈਆਂ ਨੂੰ ਇਹਦੇ ਬਾਰੇ ਨਾ ਪਤਾ ਹੋਵੇ। ਮੈਂ ਬੇਨਤੀ ਕਰਾਂਗਾ ਭਾਈ ਵਰਿੰਦਰ ਸਿੰਘ ਜੀ ਮਾਨ, ਉਹ ਆ ਕੇ ਪੰਜ ਸੱਤ ਮਿੰਟ ਵਾਸਤੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ। ਭਾਈ ਵਰਿੰਦਰ ਸਿੰਘ ਜੀ ਮਾਨ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਗੱਜ ਵੱਜ ਕੇ ਬੁਲਾਓ ਜੀ, ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਸੰਗਤਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਦੀ ਯਾਦ ਵਿੱਚ ਜੋ ਗੁਰਦੁਆਰਾ ਸਾਹਿਬ ਲਾਕੋਨ ਵਿਖੇ ਹਨ, ਉੱਥੇ ਇੱਥੇ ਰਵਿਦਾਸ ਭਗਤ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ ਪਿਛਲੇ ਤਿੰਨ ਦਿਨਾਂ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ। ਅੱਜ ਸਵੇਰੇ ਭੋਗ ਪਏ, ਉਪਰੰਤ ਕੀਰਤਨ ਹੋਇਆ। ਪਤਾ ਹੈ ਸਾਰੀਆਂ ਸੰਗਤਾਂ ਨੂੰ ਕਿ ਭਗਤ ਰਵਿਦਾਸ ਜੀ ਮਹਾਰਾਜ ਜੀ ਨੇ ਕਾਸ਼ੀ ਵਿੱਚ ਜਨਮ ਲਿਆ, ਉਸ ਪਰਿਵਾਰ ਵਿੱਚ ਜਨਮ ਲਿਆ। ਉਸ ਸਮੇਂ ਦੇ ਜਿਹੜੇ ਧਨਾਢ ਲੋਕ ਸਨ, ਉਹ ਰਵਿਦਾਸ ਜੀ ਨੇ ਆਪਣੇ ਆਪ ਨੂੰ ਚਮਾਰ ਕਿਹਾ ਤੇ ਚਮਾਰ ਜਾਤੀ ਜਾਂ ਰਵਿਦਾਸ ਦੀ ਜਿਹੜੀ ਜਾਤੀ ਹੈ ਉਹਨੂੰ ਨੀਵਾਂ ਸਮਝਦੇ ਸਨ। ਭਗਤ ਜੀ ਨੇ ਇਹਦਾ ਵਿਰੋਧ ਕੀਤਾ। ਝੱਖੜ ਝਮੇਲਿਆਂ ਦੇ ਵਿੱਚੋਂ ਨਿਕਲ ਕੇ ਉਹ ਉਸ ਸਤਿਕਾਰਯੋਗ ਸਥਾਨ ਤੇ ਪਹੁੰਚ ਗਏ ਕਿ ਉਹਨਾਂ ਦੀ ਬਾਣੀ ਸਾਡੇ ਦਸਾਂ ਗੁਰੂਆਂ ਨੇ ਜੋ ਗੁਰਬਾਣੀ ਅੰਕਿਤ ਕੀਤੀ, ਉਸ ਦੇ ਵਿੱਚ ਉਸ ਨੂੰ ਸਥਾਨ ਮਿਲਿਆ। ਇਸੀ ਕਰਕੇ ਉਹ ਸ਼੍ਰੋਮਣੀ ਭਗਤ ਅਤੇ ਸਤਿਕਾਰੇ ਜਾਂਦੇ ਹਨ ਸਿੱਖ ਧਰਮ ਵੱਲੋਂ। ਭਗਤ ਜੀ ਨੇ ਤੇ ਜਦੋਂ ਰੱਬ ਨਾਲ ਸਾਂਝਾਂ ਪਾਈਆਂ, ਇੱਥੋਂ ਤੱਕ ਆਖ ਦਿੱਤਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਉਹ ਕਹਿੰਦੇ ਕੋਈ ਭਾਵ ਤੇਰੇ 'ਚ ਭੇਦ ਨਹੀਂ, ਮੇਰੇ 'ਚ ਭੇਦ ਨਹੀਂ, ਤੂੰ ਮੇਰੇ ਵਰਗਾ, ਮੈਂ ਤੇਰੇ ਵਰਗਾ। ਭਗਤ ਰਵਿਦਾਸ ਜੀ ਨੇ ਉਸ ਸਮੇਂ ਦੇ ਦੱਬਲੇ ਕੁਚਲੇ ਲੋਕਾਂ ਨੂੰ ਉੱਪਰ ਲੈ ਕੇ ਆਂਦਾ, ਪਰ ਅਫਸੋਸ ਹੁੰਦਾ ਕਿ ਸਾਢੇ ਛੇ ਸੌ ਸਾਲ ਹੀ ਹੋਏ ਹਨ ਉਹਨਾਂ ਨੂੰ ਸੰਸਾਰ ਤੋਂ ਸੰਸਾਰ 'ਚ ਆ ਕੇ ਗਿਆ ਨੂੰ। ਇੰਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਸਾਡੇ ਜਿਹੜੇ ਲੋਕ ਨੇ ਉਹਨਾਂ ਨੂੰ ਗੁਰਬਾਣੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿੱਚ ਦਿੱਤੇ ਹੋਏ ਸਥਾਨ ਨੂੰ ਭੁੱਲਦਿਆਂ, ਤੁਸੀਂ ਪਿਛਲੇ ਕੁਝ ਦਿਨਾਂ ਦੇ ਵਿੱਚ ਸੁਣਿਆ ਹੋਵੇਗਾ ਕਿ ਇੱਕ ਵੱਖਰਾ ਧਰਮ, ਵੱਖਰਾ ਨਿਸ਼ਾਨ ਤੇ ਵੱਖਰਾ ਗ੍ਰੰਥ ਜਿਹੜਾ ਹੈ ਉਹ ਹਿੰਦੁਸਤਾਨ ਦੇ ਵਿੱਚ ਅਨਾਉਂਸ ਕਰ ਦਿੱਤਾ ਗਿਆ ਹੈ। ਇਹ ਭਾਵੇਂ ਹੀ ਇਹ ਗੱਲ ਅਨਾਉਂਸ ਹੋ ਗਈ ਹੈ, ਪਰ ਜਿਹੜੇ ਲੋਕ ਇਸ ਨੂੰ ਅਨਾਉਂਸ ਕਰਨ ਵਾਲੇ ਹਨ ਉਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਹੈ, ਕਿਉਂਕਿ ਜੋ ਅਸਥਾਨ ਸਾਡੇ ਰਵਿਦਾਸੀਏ ਭਰਾਵਾਂ ਨੂੰ ਸ਼੍ਰੀ ਰਵਿਦਾਸ ਜੀ ਮਹਾਰਾਜ ਦਵਾ ਗਏ ਨੇ, ਉਹ ਕੋਈ ਹੋਰ ਨਹੀਂ ਦਵਾ ਸਕਦਾ। ਅੱਜ ਜੇ ਇਹ ਗੱਲ ਕਹਿ ਦਿੱਤੀ ਜਾਵੇ ਕਿ ਗ੍ਰੰਥ ਦੇ ਵਿੱਚ ਉਹਨਾਂ ਦੀ ਬਾਣੀ ਅਸੀਂ ਕੱਢ ਕੇ ਉੱਪਰ ਉੱਠ ਜਾਵਾਂਗੇ, ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਗੁਰੂ ਸਾਹਿਬਾਨਾਂ ਨੇ ਬਾਣੀ ਹੀ ਉਹਨਾਂ ਭਗਤਾਂ ਦੀ, ਭੱਠਾਂ ਦੀ, ਗੁਰਸਿੱਖਾਂ ਦੀ ਜਾਂ ਗੁਰੂਆਂ ਦੀ ਇਕੱਤਰ ਕੀਤੀ ਹੈ, ਜਿਹੜੀ ਬਾਣੀ ਦੇ ਵਿੱਚ ਬਹੁਤ ਹੀ ਦੂਰ ਅੰਦੇਸ਼ੀ ਹੈ, ਸਮਝਦਾਰੀ ਹੈ, ਜੋ ਸੇਧ ਦਿੰਦੀ ਹੈ ਤੇ ਆਉਂਦੀ ਰਹਿੰਦੀ ਦੁਨੀਆ ਤੱਕ ਇਹਨੇ ਸੇਧ ਦਿੰਦੀ ਹੀ ਰਹਿਣਾ ਹੈ। ਵੱਖਰੇ ਹੋਣ ਦਾ ਕੋਈ ਤੁਕ ਹੀ ਨਹੀਂ, ਕੋਈ ਮਾਇਨੇ ਹੀ ਨਹੀਂ। ਇਹ ਤੇ ਇੱਕ ਪੋਲਿਟ ਪੋਲੀਟੀਸ਼ੀਅਨਾਂ ਦੀ ਇੱਕ ਪੋਲੀਟਿਕ ਚਾਲ ਹੈ ਕਿ ਜੇ ਅਸੀਂ, ਕਿਉਂਕਿ ਅੱਜ ਦਾ ਜਿਹੜਾ ਮਾਹੌਲ ਹੈ, ਛੇਵੇਂ ਪਾਤਸ਼ਾਹ ਸਾਹਿਬ ਨੇ ਅਕਾਲ ਤਖਤ ਦੀ ਉਸਾਰੀ ਤੋਂ ਬਾਅਦ ਜਿਹੜੇ ਮੀਰੀ ਪੀਰੀ ਦੇ ਦੋ ਨਿਸ਼ਾਨ ਉੱਥੇ ਲਾਏ ਸਨ, ਉਹ ਇਸ ਕਰਕੇ ਲਾਏ ਸਨ ਕਿ ਸਿਆਸਤ ਦੇ ਉੱਤੇ ਧਰਮ ਹਾਵੀ ਰਹੇ। ਪਰ ਅੱਜ ਜਿਹੜਾ ਸੋਚ ਹੈ, ਸਿਆਸਤ ਜਿਹੜੀ ਆ ਉਹ ਧਰਮ ਦੇ ਉੱਤੇ ਹਾਵੀ ਹੋ ਗਈ ਹੈ। ਵੋਟਾਂ ਦੀ ਲੋੜ ਤੇ ਹੋੜ ਪੈ ਗਈ ਹੈ, ਮੰਤਰੀ ਸ਼ੰਤਰੀ ਬਣਨ ਦੀ ਹੋੜ ਆ ਗਈ ਹੈ। ਬਣ ਕੇ ਕੀ ਕਰਦੇ ਹਨ? ਕਦੇ ਕੁਛ ਵੀ ਸਵਾਰਿਆ ਨਹੀਂ ਤੇ ਸਵਾਰਨਾ ਨਹੀਂ। ਆਪਣੇ ਹੀ ਘਰ ਉਹਨਾਂ ਲੋਕਾਂ ਨੇ ਭਰੇ ਨੇ ਤੇ ਲੋਕਾਂ ਨੂੰ ਦਿਬਦਾ ਦੇ ਵਿੱਚ ਪਾਇਆ ਹੈ। ਇਹ ਵੀ ਇੱਕ ਕੁਦਰਤ ਦਾ ਨਿਯਮ ਹੈ ਕਿ ਤਪੋਂ ਰਾਜ ਤੇ ਰਾਜੋਂ ਨਰਕ। ਉਹ ਲੋਕ ਜਿਹੜੇ ਤਪ ਕਰਦੇ ਹਨ, ਪਿਛਲੇ ਯੁੱਗ ਦੇ ਵਿੱਚ ਜਿਨ੍ਹਾਂ ਨੇ ਵੀ ਤਪ ਕੀਤੇ ਹਨ, ਉਹਨਾਂ ਨੂੰ ਰਾਜ ਭਾਗ ਮਿਲੇ ਹਨ। ਜਦੋਂ ਉਹ ਸੰਸਾਰਿਕ ਜੀਵ ਜੀਵਨ ਦੇ ਵਿੱਚ ਆਏ, ਰਾਜ ਭਾਗ ਮਿਲੇ ਤੇ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਸ਼ੁਰੂ ਕਰ ਦਿੱਤੇ, ਇਹੋ ਜਿਹੀ ਵਿਧਨਾ ਬਣਾ ਲਈ ਕਿ ਸਿੱਧਾ ਸਿੱਧਾ ਨਰਕ ਦਾ ਰਸਤਾ ਫੜ ਲਿਆ। ਅੱਜ ਵੀ ਸਿਆਸਤ ਦੇ ਵਿੱਚ ਜਿਹੜੇ ਧਰਮੀ ਲੋਕ ਸਨ, ਉਹਨਾਂ ਦੇ ਉੱਤੇ ਸਿਆਸਤਦਾਨ ਜਿਹੜੇ ਨੇ ਹਾਵੀ ਹੋ ਗਏ। ਇਹ ਸਿਆਸਤ ਦਾ ਹੀ ਇੱਕ ਪਹਿਲੂ ਹੈ ਜਿਨੇ ਇਹ ਰਵਿਦਾਸ ਦੀ ਬਾਣੀ ਨੂੰ ਵੱਖਰੇ ਕਰਾਉਣ ਦਾ ਯਤਨ ਕੀਤਾ ਹੈ। ਜਦੋਂ ਰਵਿਦਾਸ ਮਹਾਰਾਜ ਦੇ ਪਰੋਪਕਾਰ ਜਿਹੜੇ ਨੇ, ਉਹਨਾਂ ਦੇ ਜਿਹੜੇ ਸਿੱਖ ਨੇ, ਉਹ ਇਹ ਸੋਚ 'ਚ ਆ ਜਾਣਗੇ ਕਿ ਅਸੀਂ ਵੱਖਰੇ ਹੋ ਜਾਈਏ ਤੇ ਫਿਰ ਉਹਨਾਂ 'ਚ ਵੰਡੀਆਂ ਪੈਣਗੀਆਂ। ਕੁਝ ਲੋਕ ਨੇ ਜਿਹੜੇ ਉਹ ਕਿਸੇ ਪੋਲੀਟੀਕਲ ਧਿਰ ਨਾਲ ਜਾਣਗੇ ਤੇ ਕਈ ਲੋਕ ਜਿਹੜੇ ਨੇ ਉਹ ਜਿਹੜੇ ਸਿੱਖ ਧਰਮ ਨੂੰ ਮੰਨਦੇ ਨੇ ਉਹ ਸਿੱਖਾਂ ਨਾਲ ਰਹਿਣਗੇ। ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਕਿ ਸ਼੍ਰੋਮਣੀ